ਆਪਣਾ ਮੁੰਡਾ ਨੌਜਵਾਨ ਉਹ ਭਈਆਂ ਵੱਲੋਂ ਕੁੱਟਿਆ ਗਿਆ। ਅੱਜ ਲਗਭਗ ਉਸ ਨੂੰ 10 ਦਿਨਾਂ ਤੋਂ ਉੱਤੇ ਹੋ ਗਏ, ਉਸ 'ਤੇ ਕੋਈ ਅਜੇ ਤੱਕ ਪ੍ਰਸ਼ਾਸਨ ਨੇ ਜਿਹੜੀ ਕਾਰਵਾਈ ਨਹੀਂ ਕਰੀ। ਉਹ ਕਾਰਵਾਈ ਕਰਾਉਣ ਦੀ ਖਾਤਰ ਅੱਜ ਆ ਧਰਮਸ਼ਾਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠ ਰੱਖ ਕੇ ਸਾਡੀਆਂ ਜਿੰਨੀਆਂ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ, ਉਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਤੇ ਬਾਕੀ ਜਿਹੜੀ ਉਸ ਮਸਲੇ ਦੇ ਉੱਤੇ ਕਮੇਟੀ ਬਣੀ ਆ ਸਾਡੀ, ਉਹ ਕਮੇਟੀ ਦੀ ਅਗਵਾਈ ਦੇ ਵਿੱਚ ਤੇ ਅਸੀਂ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਜੋ 1 ਵਜੇ ਆਪਣਾ ਧਰਨਾ ਲਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਇਹ ਵੀ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਆਪਾਂ ਇਕੱਠ ਕਰਕੇ 11 ਵਜੇ ਕੱਲ੍ਹ ਨੂੰ ਉਹ ਲਾਉਣਾਗਾ ਆਪਾਂ ਧਰਨਾ ਮਾਰਕੀਟ ਦੇ ਵਿੱਚ, ਕਿਹੜਾ ਇਕੱਠੇ ਹੋਣਾਗਾ 11 ਵਜੇ। ਉਦੋਂ ਪਹਿਲਾਂ ਸਾਰਿਆਂ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਘਰ ਘਰ ਜਾ ਕੇ ਹੁਣ ਤਿਆਰੀ ਕਰਨੀ ਆਪਾਂ ਸਾਰਿਆਂ ਨੇ। ਇਹ ਨਹੀਂ ਵੀ ਆਪਾਂ ਇੱਥੋਂ ਵਗ ਗਏ ਤੇ ਚੁੱਪ ਕਰਕੇ ਜਾ ਕੇ ਘਰੇ ਬੈਠਣਾ, ਪੂਰੀ ਘਰ ਘਰ ਜਾ ਕੇ ਤਿਆਰੀ ਕਰਨੀ ਆ, ਲਾਮਬੰਦ ਕਰਨਾ ਲੋਕਾਂ ਨੂੰ। ਤੇ ਆਪਾਂ ਸਾਰੀਆਂ ਜਥੇਬੰਦੀਆਂ ਆਪਣੇ ਨਾਲ ਆ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਦੀ ਅਗਵਾਈ ਦੇ ਵਿੱਚ ਕੱਲ੍ਹ ਨੂੰ ਆਪਾਂ ਸਾਰੇ ਉਹ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਆਪਾਂ ਕੱਲ੍ਹ ਨੂੰ 11 ਵਜੇ ਮਾਰਕੀਟ ਦੇ ਵਿੱਚ ਇਕੱਠੇ ਹੋ ਕੇ ਧਰਨਾ ਲਾਵਾਂਗੇ। ਠੀਕ ਹੈ ਜੀ।